ਟਾਈਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੇ ਵੱਲੋਂ ਬਿਜਲੀ ਗ੍ਰਿਡ ਦਾ ਕਰ ਲਿਆ ਘਿਰਾਓ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਕਿਸਾਨ ਆਗੂਆਂ ਦੇ ਵੱਲੋਂ ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਨਾਲ ਮਿਲ ਕੇ ਮਾਨਸਾ ਦੇ ਬਿਜਲੀ ਗ੍ਰਿਡ ਦਾ ਘਿਰਾਓ ਕੀਤਾ ਗਿਆ, ਜਿਸ ਤੋਂ ਬਾਅਦ ਐਸਡੀਏ, ਜੇਈ ਅਤੇ ਸਾਰੇ ਮੁਲਾਜ਼ਮਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਕਿਸਾਨਾਂ ਦੀਆਂ ਡਾਰਾਂ ਦੇਖੀਆਂ ਕਿ ਕਿਸਾਨ ਚੜ੍ਹ ਚੜ੍ਹ ਕੇ ਆ ਗਏ, ਹੱਥਾਂ ਦੇ ਵਿੱਚ ਝੰਡੇ ਤੇ ਡੰਡੇ ਲੈ ਕੇ ਆ ਗਏ ਘਿਰਾਓ ਕਰਨ ਦੇ ਲਈ, ਤਾਂ ਹੱਥਾਂ ਪੈਰਾਂ ਦੀਆਂ ਮੁਲਾਜ਼ਮਾਂ ਨੂੰ ਪੈ ਗਈਆਂ। ਤਾਂ ਆਖਰ ਕੀ ਕਾਰਨ ਹੈ, ਕਿਉਂ ਅੱਜ ਇੰਨੀ ਵੱਡੀ ਗਿਣਤੀ ਦੇ ਵਿੱਚ ਪਾਵਰਕੌਮ ਦਾ ਘਿਰਾਓ ਕਰਨ ਦੇ ਲਈ ਕਿਸਾਨ ਪਹੁੰਚੇ? ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਕਿਸਾਨ ਆਗੂ ਕੀ ਕੁਝ ਕਹਿ ਰਹੇ ਨੇ, ਕੀ ਮਾਜਰਾ ਪੂਰਾ, ਕਿਉਂ ਆਖਰ ਇੰਨੀ ਵੱਡੀ ਗਿਣਤੀ ਦੇ ਵਿੱਚ ਅਜਿਹੀ ਤਪਦੀ ਦੁਪਹਿਰ ਦੇ ਵਿੱਚ, ਅਜਿਹੇ ਸਮੇਂ ਦੇ ਵਿੱਚ ਕਿਉਂ ਕਿਸਾਨ ਇਕੱਠੇ ਹੋ ਕੇ ਅੱਜ ਬਿਜਲੀ ਬੋਰਡ ਦਾ ਘਿਰਾਓ ਕਰ ਰਹੇ ਨੇ? ਪੂਰੀ ਗੱਲਬਾਤ ਤੁਹਾਨੂੰ ਕਿਸਾਨ ਆਗੂਆਂ ਦੀ ਜ਼ੁਬਾਨੀ ਸੁਣਾਉਂਦੇ ਆ ਸਾਡੇ ਸਹਿਯੋਗੀ।
ਹਾਂਜੀ, ਅੱਜ ਭਿੱਖੀ ਗ੍ਰਿਡ 'ਚ ਖੜੇ ਹੋ, ਕੀ ਕਾਰਨ ਹੈ, ਦਿਓ ਜਾਣਕਾਰੀ।
ਜਿਵੇਂ ਜੀ ਅਸੀਂ ਕੋਈ ਵੀ ਕੰਮਾਂ ਵਾਸਤੇ ਆਉਂਦੇ ਆ ਨਾ, ਜਿੰਨਾ ਚਿਰ ਧਰਨਾ ਨਹੀਂ ਲਾਉਂਦੇ ਸੀ ਸਾਡਾ ਕੰਮ ਨਹੀਂ ਹੁੰਦਾ। ਜਿਵੇਂ ਪੰਜਾਬ ਸਰਕਾਰ ਕਹਿੰਦੀ ਹੈ ਵੀ ਇਹ ਸੜਕਾਂ 'ਤੇ ਬਹਿ ਜਾਂਦੇ ਨੇ, ਬਿਨਾਂ ਮਤਲਬ ਤੋਂ ਬਹਿ ਜਾਂਦੇ ਨੇ, ਜਾਂ ਕਿਸੇ ਕੁੜੀ ਦਾ ਰੌਲਾ ਉਹ 'ਚ ਜਾ ਲੱਤ ਫਸਾਉਂਦੇ ਨੇ। ਅਤੇ ਪਰ ਜੇ ਹੁਣ ਸਾਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ, ਪਰ ਕੰਮ ਕੋਈ ਵੀ ਸਾਡਾ ਹੁੰਦਾ ਜਿਹੜਾ, ਇਹ ਨਹੀਂ ਹੈਗਾ ਵੀ ਫੋਨ ਕਰਤਾ ਕੰਮ ਹੋ ਗਿਆ, ਧਰਨਾ ਜ਼ਰੂਰ ਲਾਉਣਾ ਪੈਂਦਾ। ਹੁਣ ਵੀ ਅਸੀਂ ਗੱਡੀ 'ਤੇ ਸਪੀਕਰ ਫਿੱਟ ਕਰਕੇ ਕੰਮ ਚਲਾ ਲਿਆ ਸੀ, ਫਿਰ ਸਾਨੂੰ ਵਿਸ਼ਵਾਸ ਦਿੱਤਾ ਅਤੇ ਤਾਂ ਕਰਕੇ ਅਸੀਂ ਅੱਜ ਧਰਨਾ ਇਹ ਮੁਲਤਵੀ ਕੀਤਾ, ਕੋਈ ਖਤਮ ਨਹੀਂ ਕੀਤਾ। ਜੇ ਨਾ ਸਾਡਾ ਕੰਮ ਹੋਇਆ ਤਾਂ ਇੱਕ ਦੋ ਦਿਨਾਂ 'ਚ ਅਸੀਂ ਦੁਬਾਰੇ ਆ ਕੇ ਇੱਥੇ ਬਿੱਡ ਲਾਵਾਂਗੇ। ਅਤੇ ਸਰਕਾਰ ਨੂੰ ਵੀ ਕਹਿੰਦੇ ਅਸੀਂ ਵੀ ਉਹਨਾਂ 'ਚ ਇੱਕ ਝੂਠੇ ਜੇ ਲੋਕਾਂ ਨੂੰ ਝੂਠੇ ਜੇ ਲਾਰੇ ਜੇ ਨਾ ਲਾਓ, ਕੰਮ ਕਲੀਅਰ ਹੋਣੇ ਚਾਹੀਦੇ ਲੋਕਾਂ ਦੇ। ਕਿਉਂ ਜੇ ਕਿਤੇ ਵੀ ਜਾਓ ਹੁਣ ਮੁਲਾਜ਼ਮਾਂ ਦੇ ਦਫ਼ਤਰਾਂ 'ਚ ਸਰਕਾਰ ਕਹਿੰਦੀ ਹੈ ਭ੍ਰਿਸ਼ਟਾਚਾਰ ਖਤਮ ਹੋ ਗਿਆ, ਪਰ ਮੈਂ ਕਹਿਣਾ ਵੀ ਕਈ ਗੁਣਾ ਤਹਾਂ ਚੜ੍ਹ ਗਿਆ। ਕਿਉਂ ਜੇ ਕਿਸੇ ਕਿਤੇ ਵਗ ਜਾਓ, ਕਿਸੇ ਮਹਿਕਮੇ ਕੋਲੇ ਵਗ ਜਾਓ, ਉਹ ਗੱਲ ਹੀ ਨਹੀਂ ਹੁੰਦੀ ਜਿੰਨਾ ਚਿਰ ਤੁਸੀਂ ਉੱਧਰ ਗੱਲ ਨਹੀਂ ਕਰਦੇ। ਤੁਹਾਡੇ ਤੋਂ ਅਸੀਂ ਉੱਠ ਕੇ ਪਰਾਂ ਵਗ ਜਾਈਏ ਤਾਂ ਉਹਨਾਂ ਦੇ ਵੀ ਜਿਹੜੇ ਦਲਾਲ ਛੱਡੇ ਹੁੰਦੇ ਨੇ, ਆ ਕੇ ਉਹ ਗੱਲ ਕਰਨਗੇ ਵੀ ਆਓ ਜੀ ਜੀ ਤੁਹਾਡਾ ਕੰਮ ਮੈਂ ਕਰਾ ਦਿੰਦਾ, ਅਤੇ ਮਤਲਬ ਉਹੀ ਜਾ ਕੇ ਭ੍ਰਿਸ਼ਟਾਚਾਰ 'ਤੇ ਉੱਠਦੀ ਹੈ ਗੱਲ। ਪਰ ਸਾਨੂੰ ਅੱਜ ਮੁਲਾਜ਼ਮਾਂ ਨੇ ਵਿਸ਼ਵਾਸ ਦਿਵਾਇਆ ਵੀ ਤੁਹਾਡਾ ਕੰਮ ਹੋਊਗਾ, ਅਤੇ ਜੇ ਨਾ ਹੋਇਆ ਅਸੀਂ ਦੁਬਾਰੇ ਇੱਥੇ ਧਰਨਾ ਰੱਖਾਂਗੇ। ਅਗਲੇ ਇੱਕ ਦੋ ਦਿਨਾਂ 'ਚ ਹੀ ਇਹ ਕੰਮ ਫੈਸਲਾ ਲਵਾਂਗੇ।
ਹਾਂਜੀ, ਭਿੱਖੀ ਗ੍ਰਿਡ 'ਚ ਖੜੇ ਹੋ, ਧਰਨਾ ਲਾਉਣ, ਕੀ ਕਾਰਨ ਹੈ?
ਮੈਂ ਬੀ ਕੇ ਯੂ ਡਕੌਂਦਾ ਬਲਾਕ ਆਗੂ ਤਾਰ ਸਿੰਘ ਅਲੀ ਸ਼ੇਰ। ਪਹਿਲਾਂ ਅਸੀਂ ਪ੍ਰਸ਼ਾਸਨ ਕੋਲੇ ਚਾਰ ਕੁ ਮਹੀਨੇ ਹੋ ਗਏ ਸਾਨੂੰ ਗੇੜੇ ਮਾਰਦਿਆਂ ਨੂੰ, ਆਹ ਫਾਈਲ ਤਿਆਰ ਕਰ ਦਿਓ ਜੀ, ਆਹ ਕਾਜ ਰਹਿ ਗਿਆ ਅਧੂਰਾ, ਆਹ ਕਾਜ ਅਧੂਰਾ ਰਹਿ ਗਿਆ। ਅਸੀਂ ਸਾਰੇ ਕਾਜ ਅਧੂਰੇ ਇਹਦੇ ਪੂਰੇ ਕਰਤੇ। ਉਹ ਤੋਂ ਬਾਅਦ ਜਿਹੜੀ ਅੱਜ ਸਰਕਾਰ ਦੀ ਨੀਤੀ ਹੈਗੀ, ਜਿਹੜੇ ਕਹਿੰਦੇ ਸੀ ਅਫਸਰ ਜਮ੍ਹਾਂ ਸਾਫ਼ ਹੋ ਗਏ, ਇਹ ਅਫਸਰ ਉਹੀ ਨੇ ਜਿਹੜੇ ਪੈਸੇ ਲਏ ਤੋਂ ਬਿਨਾਂ ਕੰਮ ਹੀ ਨਹੀਂ ਕਰਦੇ। ਜਦੋਂ ਇਹਨਾਂ ਨੇ ਆ ਕੇ ਅੱਜ ਪੁੱਛਿਆ ਵੀ ਦੇਖੋ ਜੀ, ਤੁਸੀਂ ਜਿਹੜਾ ਮੰਗਿਆ ਸੀ ਐਸਡੀਓ ਸਾਹਿਬ ਜੀ, ਅਸੀਂ ਸਾਰਾ ਪੂਰ ਕਰਤੇ ਕਾਗਜ਼ ਤੇ ਸਾਡਾ ਹੁਣ ਕਨੈਕਸ਼ਨ ਇੱਥੇ ਸਾਡੇ ਨਾਂ ਤੇ ਕਰੋ। ਜਿਹੜੇ ਬੰਦੇ ਨੇ ਕਨੈਕਸ਼ਨ ਭਰਾ ਭਰਾ ਦਾ ਕਨੈਕਸ਼ਨ ਸੀ, ਜਿਹੜੇ ਬੰਦੇ ਨੇ ਆਪਦੀਆਂ ਢਾਈ ਕਨਾਲ ਲੈ ਕੇ ਕਨੈਕਸ਼ਨ ਇਹਨਾਂ ਦੇ ਨਾਂ ਕਰਤਾ, ਲਿਖਤੀ ਰੂਪ ਇਹਨਾਂ ਨੂੰ ਦੇਤਾ, ਪਰ ਕਿਤੇ ਤਾਂ ਬੋਰ ਦਾ ਬਹਾਨਾ ਜਿਹਾ ਲਾ ਲੈਂਦਾ, ਕਿਤੇ ਕਾਸੇ ਦਾ। ਜਿਹੜੀ ਮੋਟਰ ਹੈ ਉਹ ਸਿਰਫ ਤੋਂ ਉਸੇ ਜਗ੍ਹਾ ਤੇ ਹੈਗੀ, ਕੋਈ ਮੋਟਰ ਬਦਲੀ ਨਹੀਂ, ਕੋਈ ਮੋਟਰ ਪਰਾਂ ਨਹੀਂ ਹਟਾਈ, ਉਹਦੇ ਨਾਂ ਤੇ ਕਰੀਏ ਗਏ। ਇਸ ਕਰਕੇ ਜਦੋਂ ਅੱਜ ਅਸੀਂ ਇਹ ਧਰਨੇ ਦਾ ਬਿੱਡ ਲਾਇਆ ਤਾਂ ਇਹਨੂੰ ਪ- ਪਤਾ ਲੱਗਿਆ ਪ੍ਰਸ਼ਾਸਨ ਨੂੰ ਵੀ ਇੱਥੇ ਬਹੁਤ ਵੱਡਾ ਬਿੱਡ ਲੱਗ ਜਾਣਾ, ਤੇ ਇਹਨੇ ਸਾਨੂੰ ਅੰਦਰ ਸੱਦਿਆ, ਉਹੀ ਫਾਈਲ ਚੱਕ ਕੇ ਕਹਿੰਦਾ ਜੀ ਮੈਂ ਹੁਣੀ ਕਰ ਦੇਣਾ। ਇਸ ਕਰਕੇ ਅਸੀਂ ਸਰਕਾਰ ਨੂੰ ਇਹੀ ਚੇਤਾਵਨੀ ਦਿੰਦੇ ਹਾਂ ਕਿ ਵੀ ਜਿਹੜੇ ਤੇਰੇ ਅਫਸਰ ਨੇ ਇਹਨਾਂ ਨੂੰ ਜਾਂ ਤਾਂ ਨੱਥ ਪਾਓ। ਮਾਨਸਾ ਜ਼ਿਲ੍ਹੇ ਦਾ ਤਾਂ ਪ੍ਰਸ਼ਾਸਨ ਸਾਰਾ ਹੀ ਹਿੱਲਿਆ ਖੜ੍ਹਾ ਹੈਗਾ, ਬਿਨਾਂ ਪੈਸੇ ਤੋਂ ਕੋਈ ਕੰਮ ਨਹੀਂ ਕਰ ਰਿਹਾ। ਇਸ ਕਰਕੇ ਜਾਂ ਤਾਂ ਇਹਨਾਂ ਨੂੰ ਨੱਥ ਪਾਵੋ। ਜਿਹੜਾ ਤੂੰ ਕਹਿੰਦਾ ਗਾ ਵੀ ਮੇਰੀ ਰਿਸ਼ਵਤ ਕੋਈ ਲੈਂਦਾ ਗਾ, ਦੱਸੋ, ਇਹ ਤਾਂ ਸਰੇਆਮ ਹੀ ਰਿਸ਼ਵਤ ਚੱਲੀ ਜਾਂਦੀ ਹੈਗੀ। ਜਿਹੜਾ ਕੋਈ ਅੱਜ ਗਰੀਬ ਬੰਦਾ ਹੈਗਾ ਉਹ ਥਾਣੇ ਤੇ ਰੁਲਦਾ ਤੁਰਿਆ ਫਿਰਦਾ, ਦਫ਼ਤਰਾਂ ਤੇ ਰੁਲਦਾ ਫਿਰਦਾ ਹੈਗਾ, ਕੋਈ ਤਾਂ ਸਾਰ ਨਹੀਂ ਲੈਂਦਾ, ਐਮ ਐਲ ਏ ਸਾਰ ਨਹੀਂ ਲੈਂਦਾ, ਹੋਰ ਨਹੀਂ ਕੋਈ ਲੈਂਦਾ, ਸਾਰੇ ਮਾਲ ਇੱਥੇ ਵਿਕਾਊ ਹੋਇਆ ਫਿਰਦਾ। ਇਸ ਕਰਕੇ ਅਸੀਂ ਅੱਜ ਜਿਹੜਾ ਸਾਨੂੰ ਇਹ ਪ੍ਰਸ਼ਾਸਨ ਨੇ ਜਦੋਂ ਅਸੀਂ ਧਰਨੇ ਦਾ ਇੱਥੇ ਆ ਕੇ ਬਿੱਡ ਲਾ ਲਿਆ ਤਾਂ ਇਹਨੇ ਸਾਨੂੰ ਪ੍ਰਸ਼ਾਸਨ ਉਸੇ ਟਾਈਮ ਭੱਬਾਂ ਪਾਰ ਹੋ ਗਿਆ, ਕਹਿੰਦਾ ਜੀ ਤੁਹਾਡਾ ਕੰਮ ਹੁਣੀ ਕਰਦੇ ਨੇ। ਇਹਨੇ ਸਾਡਾ ਸਾਨੂੰ ਵਿਸ਼ਵਾਸ ਦਿਵਾਇਆ ਕਿ ਵੀ ਇੱਕ ਦੋ ਦਿਨਾਂ 'ਚ ਅਸੀਂ ਤੁਹਾਡਾ ਕੰਮ ਅਸੀਂ ਕਰ ਦਾਂਗੇ। ਜੇ ਕੰਮ ਇਹਨਾਂ ਨੇ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਇੱਥੇ ਭਾਰੀ ਇਕੱਠ ਕਰਕੇ ਇਹ ਦਫ਼ਤਰ ਅਸੀਂ ਘੇਰਨ ਤੇ ਮਜਬੂਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਆਗੂਆਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਇੱਕ ਗਰੀਬ ਕਿਸਾਨ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ ਬਿਜਲੀ ਵਿਭਾਗ ਦੇ ਵੱਲੋਂ ਮੋਟਰ ਦੇ ਉੱਤੇ ਮੀਟਰ ਆਪਣੇ ਨਾਮ ਕਰਵਾਉਣ ਨੂੰ ਲੈ ਕੇ। ਹਾਲਾਂਕਿ ਡਾਕੂਮੈਂਟ ਉਸਦੇ ਸਾਰੇ ਪੂਰੇ ਸੀ, ਪਰ ਫਿਰ ਵੀ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਪਰੇਸ਼ਾਨ ਕਰਨ ਤੋਂ ਬਾਅਦ ਉਸ ਦਾ ਮੀਟਰ ਜਿਹੜਾ ਉਸ ਦੇ ਨਾਮ ਤੇ ਨਹੀਂ ਲਗਾਇਆ ਜਾ ਰਿਹਾ, ਜਿਸ ਦੇ ਚੱਲਦਿਆਂ ਹੁਣ ਬਿਜਲੀ ਬੋਰਡ ਦਾ ਘਿਰਾਓ ਅੱਜ ਕਿਸਾਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਕੀਤਾ ਤੇ ਨਾਲ ਹੀ ਚੇਤਾਵਨੀ ਵੀ ਦੇ ਦਿੱਤੀ ਆ ਕਿ ਅਜਿਹਾ ਕੁਝ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੇਕਰ ਅਜਿਹਾ ਹੁੰਦਾ ਤਾਂ ਫਿਰ ਅਸੀਂ ਸੰਘਰਸ਼ ਹੀ ਕਰ ਸਕਦੇ ਹਾਂ, ਸੰਘਰਸ਼ ਵਿੱਢਾਂਗੇ। ਆਖਰ ਹੁਣ ਕਦੋਂ